ਕਮਲ ਗਿੱਲ ਦੇ ਨਾਵਲ ਗੰਧਲੇ ਰਿਸ਼ਤੇ ਦਾ ਅਗਲਾ ਕਾਂਡ 11। ਵੀਰਾ ਤੇ ਕੈਲਾਸ਼ ਜੀ ਦਰਮਿਆਨ ਹੋ ਰਹੀ ਗੱਲਬਾਤ ਹੁਣ ਅੱਗੇ। ਇੱਕ ਦਿਨ ਉਸ ਦਾ ਫੋਨ ਆਇਆ ਤਾਂ ਉਸਨੇ ਦੱਸਿਆ ਕਿ ਮੇਰੇ ਮਾਂ ਪਿਓ ਇੰਡੀਆ ਜਾ ਰਹੇ ਨੇ 6 ਵੀਕਾਂ ਲਈ। ਉਹ ਆਪਣੀ ਮਾਂ ਨਾਲ ਮੇਰੀ ਗੱਲ ਕਰਾਉਣ ਲਈ ਕਾਹਲਾ ਸੀ। ਹਾਲੇ ਤੱਕ ਉਸ ਦੀ ਮਾਂ ਨਾਲ ਮੇਰੀ ਗੱਲ ਨਹੀਂ ਹੋਈ ਸੀ। ਇੰਡੀਆ ਜਾਂਦਿਆਂ ਹੀ ਉਸ ਦੀ ਮਾਂ ਦਾ ਮੇਰੇ ਫੋਨ ਤੇ ਫੋਨ ਆਉਂਦਾ ਹੈ। ਬਹੁਤ ਹੀ ਪਿਆਰ ਨਾਲ ਦੋਹਾਂ ਜੀਆਂ ਨੇ ਮੇਰੇ ਨਾਲ ਗੱਲ ਕੀਤੀ। ਸੱਚ ਦੱਸਾਂ, ਉਸ ਦੀ ਮਾਂ ਮੇਰੇ ਨਾਲ ਗੱਲ ਕਰਦਿਆਂ ਕਰਦਿਆਂ ਬਹੁਤ ਵਾਰ ਰੋ ਵੀ ਪਈ। ਆਖੇ, ਪੁੱਤ ਤੂੰ ਕਰਮਾਂ ਵਾਲੀ ਹੈ, ਮੇਰਾ ਪੁੱਤ ਬਹੁਤ ਭੋਲਾ, ਤੇਰੀਆਂ ਬੜੀਆਂ ਗੱਲਾਂ ਦੱਸਦਾ ਹੈ, ਬਹੁਤ ਖੁਸ਼ ਹਾਂ ਤੇਰੇ ਮਿਲਣ ਤੇ, ਤੇ ਮੈਂ ਵੀ ਬਹੁਤ ਖੁਸ਼ ਹਾਂ ਕਿ ਮੇਰੇ ਪੁੱਤ ਦੇ ਚਿਹਰੇ ਤੇ ਇੰਨੇ ਸਾਲਾਂ ਬਾਅਦ ਰੌਣਕ ਮੁੜ ਆਈ ਹੈ। ਮਾਤਾ ਨੇ ਬੇਤਹਾਸ਼ਾ ਪਿਆਰ ਜਤਾਇਆ ਤੇ ਪਿਤਾ ਨੇ ਵੀ ਕਾਫੀ ਸਤਿਕਾਰ ਪਿਆਰ ਜਤਾਇਆ। ਪਹਿਲੀ ਗੱਲਬਾਤ ਵਿੱਚ ਹੀ ਮੈਂ ਕਾਇਲ ਹੋ ਗਈ ਸੀ ਕਿ ਹਾਏ, ਕਿੰਨੀ ਚੰਗੀ ਫੈਮਿਲੀ ਹੈ, ਮੈਂ ਕਿੰਨੀ ਖੁਸ਼ਕਿਸਮਤ ਹਾਂ ਕਿ ਇੰਨਾ ਚੰਗਾ ਜੀਵਨ ਸਾਥੀ ਜ਼ਿੰਦਗੀ ਵਿੱਚ ਆ ਰਿਹਾ ਤੇ ਨਾਲ ਹੀ ਨਾਲ ਉਸਦੇ ਮਾਂ ਪਿਓ ਵੀ ਕਿੰਨੇ ਚੰਗੇ। ਇਹ ਸੋਨੇ ਤੇ ਸੁਹਾਗੇ ਵਾਲੀ ਗੱਲ ਸੀ। ਉਸਦੇ ਗੱਲ ਕਰਦਿਆਂ ਕਰਦਿਆਂ ਮੇਰੇ ਫੋਨ ਦੀ ਬੈਲ ਵੱਜਦੀ ਹੈ। ਰਵੀ ਦਾ ਫੋਨ ਆ ਰਿਹਾ ਸੀ। ਮੈਂ ਕਾਹਲੀ ਨਾਲ ਫੋਨ ਦੁਬਾਰਾ ਸਾਇਲੈਂਟ ਤੇ ਕਰ ਦਿੰਦੀ ਹਾਂ। ਫੋਨ ਚੁੱਕ ਲੈ, ਕੋਈ ਨਾ ਵੀਰਾ, ਕੋਈ ਜ਼ਰੂਰੀ ਗੱਲ ਹੋਵੇਗੀ। ਮੇਰੇ ਤਾਂ ਇਹ ਰੰਡੀ ਰੋਣੇ ਬੜੇ ਲੰਬੇ ਤੇ ਪੁਰਾਣੇ ਨੇ, ਇਹਨਾਂ ਤੇ ਆਪਣਾ ਸਮਾਂ ਨਾ ਖਰਾਬ ਕਰ। ਨਹੀਂ ਨਹੀਂ ਜੀ, ਕੋਈ ਗੱਲ ਨਹੀਂ ਕੈਲਾਸ਼ ਜੀ, ਤੁਸੀਂ ਆਪਣੀ ਗੱਲ ਜਾਰੀ ਰੱਖੋ। ਦੂਜੀ ਵਾਰ ਮੇਰਾ ਫੋਨ ਫਿਰ ਫਲੈਸ਼ ਕਰਨ ਲੱਗ ਜਾਂਦਾ ਹੈ। ਇਸ ਵਾਰ ਮੈਂ ਫੋਨ ਚੁੱਕਦੀ ਹਾਂ ਤਾਂ ਰਵੀ ਅਚਾਨਕ ਬੋਲ ਉੱਠਦੇ ਹਨ, ਤੂੰ ਠੀਕ ਹੈ ਵੀਰਾ, ਫੋਨ ਨਹੀਂ ਚੁੱਕਦੀ? ਮੈਨੂੰ ਫਿਕਰ ਹੋ ਗਿਆ ਸੀ, ਪਹਿਲਾਂ ਵੀ ਕੀਤਾ, ਤੇਰਾ ਨੈੱਟ ਬੰਦ ਆ ਰਿਹਾ ਸੀ। ਬੁਖਲਾਹਟ ਵਿੱਚੋਂ ਕਿੰਨਾ ਚਿਰ ਇੱਕੋ ਸਾਹੇ ਬੋਲ ਗਏ, ਹਾਂ ਹਾਂ, ਮੈਂ ਬਿਲਕੁਲ ਠੀਕ ਹਾਂ, ਤੁਸੀਂ ਫਿਕਰ ਨਾ ਕਰੋ। ਸੌਰੀ, ਮੈਨੂੰ ਪਤਾ ਨਹੀਂ ਲੱਗਾ ਫੋਨ ਦਾ। ਤੁਸੀਂ ਠੀਕ ਠਾਕ ਹੋ? ਹਾਂ, ਸਭ ਵਧੀਆ, ਕੰਮ ਤੋਂ ਵਾਪਸ ਘਰ ਆਇਆ, ਤੈਨੂੰ ਮਿਸ ਕਰ ਰਿਹਾ ਸੀ, ਘਰ ਖਾਲੀ ਖਾਲੀ ਹੈ। ਹਾਂ, ਆਈ ਨੋ, ਮੈਂ ਤਾਂ ਕਿਹਾ ਸੀ ਤੁਸੀਂ ਵੀ ਨਾਲ ਹੀ ਆ ਜਾਓ। ਮੇਰੀ ਆਵਾਜ਼ ਤੋਂ ਉਹਨਾਂ ਨੂੰ ਲੱਗ ਰਿਹਾ ਸੀ ਕਿ ਮੈਂ ਕਿਤੇ ਬਿਜ਼ੀ ਹਾਂ, ਸ਼ਾਇਦ ਸੋਚਦੇ ਹੋਣੇ ਆ ਮੈਂ ਲਿਖ ਰਹੀ ਹਾਂ। ਉਹ ਚੱਲ ਤੂੰ ਕਰ ਲੈ ਆਪਣਾ ਕੰਮ ਆਰਾਮ ਨਾਲ ਵੀਰਾ, ਫ੍ਰੀ ਹੋ ਕੇ ਕਾਲ ਕਰੀਂ। ਮੈਂ ਘਰ ਹੀ ਹਾਂ, ਸ਼ਾਵਰ ਲੈ ਕੇ ਕੋਈ ਨੈਟਫਲਿਕਸ 'ਤੇ ਮੂਵੀ ਲਾਉਂਦਾ। ਖਾਣ ਲਈ ਮੈਂ ਪੀਜ਼ਾ ਹੀ ਆਰਡਰ ਕਰ ਲੈਣਾ ਅੱਜ। ਚਲੋ ਠੀਕ ਹੈ, ਤੁਸੀਂ ਖਿਆਲ ਰੱਖਿਓ ਆਪਣਾ। I will call you soon. Bye ਕਰਕੇ ਮੈਂ ਫੋਨ ਕੱਟ ਦਿੱਤਾ। ਤੇਰੇ ਹਸਬੈਂਡ ਦਾ ਫੋਨ ਸੀ ਵੀਰਾ?
ਹਾਂਜੀ, ਕੰਮ ਤੋਂ ਆਏ ਸਨ ਤੇ ਹਾਲ ਚਾਲ ਪੁੱਛ ਰਹੇ ਸਨ। ਤੂੰ ਕਿਸਮਤ ਵਾਲੀ ਹੈ, ਉਸ ਦਾ ਫੋਨ ਮੁੜ ਇਗਨੋਰ ਨਾ ਕਰੀਂ, ਭਾਵੇਂ ਜਿੰਨਾ ਮਰਜ਼ੀ ਬਿਜ਼ੀ ਹੋਵੇ, ਉਸ ਨੂੰ ਤੇਰੀ ਚਿੰਤਾ ਸੀ। ਹਾਂਜੀ ਕੈਲਾਸ਼ ਜੀ ਬਹੁਤ ਨਰਮ ਸੁਭਾਅ ਦੇ ਹਨ ਰਵੀ, ਛੇਤੀ ਬੌਂਦਲ ਜਾਂਦੇ ਹਨ, ਮੈਂ ਫੋਨ ਨਾ ਚੁੱਕਾਂ ਤਾਂ ਘਬਰਾ ਜਾਂਦੇ ਹਨ। ਇਹੀ ਪਿਆਰ ਹੁੰਦਾ ਹੈ ਵੀਰਾ, ਜਿੱਥੇ ਕੇਅਰ ਹੈ ਪਿਆਰ ਉੱਥੇ ਹੀ ਹੈ। ਜੇ ਕੇਅਰ ਨਹੀਂ ਤਾਂ ਇੱਕ ਦੂਜੇ 'ਚ ਪਿਆਰ ਕਦੇ ਨਹੀਂ ਹੋ ਸਕਦਾ। ਪਿਆਰ ਤੇ ਕੇਅਰ ਦੋਵੇਂ ਇੱਕ ਗੱਡੀ ਦੇ ਦੋ ਪਹੀਏ ਹਨ ਤੇ ਨਾਲ ਨਾਲ ਹੀ ਚੱਲਦੇ ਹਨ। ਜੇ ਕੇਅਰ ਨਹੀਂ ਤਾਂ ਪਿਆਰ ਨਹੀਂ, ਤੇ ਜੇ ਪਿਆਰ ਨਹੀਂ ਤਾਂ ਕੇਅਰ ਨਹੀਂ। ਸੋ ਜੋ ਇਨਸਾਨ ਤੁਹਾਡੀ ਫਿਕਰ ਕਰਦਾ ਹੈ, ਕੇਅਰ ਕਰਦਾ, ਉਹ ਪੱਕਾ ਪਿਆਰ ਵੀ ਬਹੁਤ ਕਰਦਾ ਹੈ। ਇਹ ਮੇਰਾ ਆਪਣਾ ਜਾਤੀ ਤਜਰਬਾ ਹੈ ਵੀਰਾ। ਮੈਂ ਟਾਈਮ ਵੱਲ ਵੇਖਿਆ, 3 ਵੱਜ ਚੁੱਕੇ ਸਨ। ਕੈਲਾਸ਼ ਜੀ ਨਾਲ ਗੱਲ ਕਰਦਿਆਂ ਸਮੇਂ ਦਾ ਪਤਾ ਹੀ ਨਹੀਂ ਲੱਗਾ। ਵੀਰਾ ਸੋਹਣੀ ਧੁੱਪ ਹੈ ਬਾਹਰ ਅੱਜ, ਇੰਨਾ ਲੂਹਾ ਵੀ ਨਹੀਂ ਵਗਦਾ। ਆ ਚੱਲ ਆ ਜਾ ਉੱਪਰ ਬਾਲਕੋਨੀ 'ਚ ਬੈਠਦੇ ਹਾਂ। ਨਾਲੇ ਤੂੰ ਵਿਟਾਮਿਨ ਡੀ ਵੀ ਲੈ ਲਾ ਥੋੜ੍ਹੀ ਜਿਹੀ, ਇੰਗਲੈਂਡ 'ਚ ਉਹ ਨਹੀਂ ਮਿਲਣੀ। ਨਹੀਂ ਨਹੀਂ ਠੀਕ ਹੈ, ਚਲੋ ਜਿਵੇਂ ਤੁਸੀਂ ਕਹੋ, ਆਪਾਂ ਉੱਪਰ ਬੈਠਦੇ ਹਾਂ। ਠੀਕ ਹੈ, ਚੱਲ ਤੂੰ ਜਾ, ਮੈਂ ਉੱਪਰ ਆਉਂਦੀ ਹਾਂ, ਇੱਕ ਦੋ ਫੋਨ ਕਰਨ ਵਾਲੇ ਨੇ, ਨਾਲੇ ਤਾਜ ਤੇ ਨਿਮਰਤ ਬੇਟੀ ਦਾ ਪਤਾ ਲਵਾਂ। ਜੇ ਮੈਂ ਕਾਲ ਮਿਸ ਕਰ ਦਿਆਂ ਤਾਂ ਦੋਵੇਂ ਜਣੇ ਫੋਨ ਦੀ ਰੇਲ ਬਣਾ ਦਿੰਦੇ ਆ। ਨਾਲੇ ਜੇ ਤੂੰ ਟਾਇਲਟ ਵਗੈਰਾ ਜਾਣਾ ਹੋਵੇ ਤਾਂ ਜਾ, ਇੱਕ ਥੱਲੇ ਵੀ ਆ ਪੌੜੀਆਂ ਕੋਲ, ਐਵੇਂ ਇਸ ਬੁੱਢੀ ਦੇ ਚੱਕਰ 'ਚ ਫਸ ਕੇ ਨਾ ਬੈਠੀ ਰਹੀਂ, ਇੰਨਾ ਆਖਿਆ ਉਹ ਫਿਰ ਮੁਸਕਰਾ ਪਈ। ਮੈਂ ਉਸਦੇ ਹੱਸਦੇ ਚਿਹਰੇ ਵੱਲ ਵੇਖਦੀ ਤਾਂ ਵੇਖਦੀ ਹੀ ਰਹਿ ਜਾਂਦੀ। 57 ਵਰਿਆਂ ਦੀ ਔਰਤ ਇੰਨੇ ਦੁੱਖਾਂ ਵਿੱਚੋਂ ਗੁਜ਼ਰੀ ਤੇ ਅੱਜ ਵੀ ਕਿੰਨੀ ਤਾਜ਼ਗੀ ਇਸ ਦੇ ਚਿਹਰੇ ਤੇ। ਉਸ ਵੱਲ ਦੇਖੋ ਤਾਂ ਇੰਜ ਲੱਗਦਾ ਜਿਵੇਂ ਕਿਸੇ ਸ਼ਾਇਰ ਦੀ ਖੂਬਸੂਰਤ ਗਜ਼ਲ ਦਾ ਕੋਈ ਰੂਪ ਹੋਵੇ। ਪਰ ਇੰਨੇ ਦੁੱਖ ਇਸ ਦੀ ਕਿਸਮਤ ਵਿੱਚ ਹੀ ਕਿਉਂ ਹਨ? ਇੱਕਦਮ ਮੈਨੂੰ ਉਸ ਦੀ ਬਚਪਨ, ਜਵਾਨੀ ਸਭ ਦੀ ਯਾਦ ਦੁਬਾਰਾ ਆ ਗਈ। ਕੁੜੀਏ ਕੀ ਸੋਚੀ ਜਾਂਦੀ ਐ? ਨਹੀਂ ਨਹੀਂ ਕੁਝ ਨਹੀਂ, ਤੁਸੀਂ ਕੈਰੀ ਔਨ ਰਹੋ, ਮੈਂ ਜਾ ਕੇ ਤੁਹਾਡੀ ਬਾਲਕੋਨੀ 'ਚ ਵਿਟਾਮਿਨ ਡੀ ਇਕੱਠੀ ਕਰਦੀ ਹਾਂ। ਹਾ ਹਾ ਹਾ, ਠੀਕ ਹੈ, ਮੇਰੇ ਲਈ ਵੀ ਕਰ ਲਵੀਂ ਇਕੱਠੀ, ਫਿਰ ਮੈਂ 5-10 ਮਿੰਟਾਂ 'ਚ ਆਈ। ਬਾਲਕੋਨੀ ਤੇ ਆ ਮੈਂ ਚੇਅਰਾਂ ਟੇਬਲ ਸੈੱਟ ਕਰਕੇ ਬੈਠ ਗਈ। ਸਮੁੰਦਰ ਦੀਆਂ ਲਹਿਰਾਂ ਦਾ ਸ਼ੋਰ ਕੰਨਾਂ ਵਿੱਚ ਸੰਗੀਤ ਵਾਂਗ ਸੁਣਾਈ ਦੇ ਰਿਹਾ ਸੀ। ਅਚਾਨਕ ਮੇਰੇ ਕੰਨਾਂ ਵਿੱਚ ਮੰਦ-ਮੰਦ ਸੰਗੀਤ ਦੀ ਆਵਾਜ਼ ਆਈ। ਮੈਂ ਧਿਆਨ ਦਿੱਤਾ ਤਾਂ ਥੱਲਿਓਂ ਆਵਾਜ਼ ਆ ਰਹੀ ਸੀ। ਸ਼ਾਇਦ ਕੈਲਾਸ਼ ਜੀ ਦੀ ਕਿਚਨ ਵਿੱਚ ਅਲੈਕਸਾ ਤੋਂ ਉਹਨਾਂ ਨੇ ਮਿਊਜ਼ਿਕ ਲਵਾ ਲਿਆ ਸੀ। ਜਗਜੀਤ ਦੀ ਬਹੁਤ ਹੀ ਖੂਬਸੂਰਤ ਗਜ਼ਲ ਚੱਲ ਰਹੀ ਸੀ। ਕੋਈ ਦੋਸਤ ਹੈ ਨਾ ਗਰੀਬ ਹੈ, ਤੇਰਾ ਸ਼ਹਿਰ ਕਿਤਨਾ ਅਜੀਬ ਹੈ।
ਵਾਹ, ਕਿੰਨੀ ਸੋਹਣੀ ਗਜ਼ਲ ਹੈ, ਕੱਲਾ ਕੱਲਾ ਬੋਲ ਬਾ ਕਮਾਲ, ਮਧੁਰ ਸੰਗੀਤ। ਮੇਰਾ ਮਨ ਕੀਤਾ ਮੈਂ ਥੱਲੇ ਜਾ ਕੇ ਥੋੜ੍ਹਾ ਆਵਾਜ਼ ਹੋਰ ਉੱਚੀ ਕਰਕੇ ਲਾਵਾਂ। ਮੈਨੂੰ ਬੜੀ ਪਸੰਦ ਸੀ ਇਹ ਗਜ਼ਲ। ਸਾਹਮਣੇ ਨੀਲਾ ਸਮੁੰਦਰ, ਉਸ ਵਿੱਚ ਉੱਡਦੀਆਂ ਚਿੱਟੀਆਂ ਲਹਿਰਾਂ, ਨਿੱਘੀ ਨਿੱਘੀ ਧੁੱਪ, ਆਲੇ ਦੁਆਲੇ ਚਿੱਟੇ ਰੰਗ ਦੇ ਘਰ ਤੇ ਹੋਟਲ, ਸਭ ਪਾਸੇ ਹਰਿਆਲੀ ਹੀ ਹਰਿਆਲੀ। ਸੱਚੀਂ ਸਵਰਗੀ ਸੀ ਇਹ ਜਗ੍ਹਾ। ਆ ਲੈ ਫੜ ਵੀਰਾ ਫਰੈਸ਼ ਜੂਸ। ਟੇਬਲ ਤੇ ਜੱਗ ਤੇ ਗਲਾਸ ਰੱਖਦਿਆਂ ਕੈਲਾਸ਼ ਜੀ ਨੇ ਆਖਿਆ, ਤੁਸੀਂ ਇਹ ਕੀ ਕਰਨ ਲੱਗੇ, ਲੋੜ ਨਹੀਂ ਸੀ। ਕੋਈ ਨਾ, ਬਹੁਤ ਗਰਮੀ ਹੈ, ਪੀ ਲੈ। ਆਪਣੇ ਸੰਤਰੇ ਦੇ ਬੂਟੇ ਦੇ ਸੰਤਰਿਆਂ ਦਾ ਹੀ ਜੂਸ ਹੈ, ਹੁਣੇ ਹੀ ਕੱਢ ਕੇ ਲਿਆਈ ਹਾਂ, ਦੇਖ ਕਿੰਨਾ ਮਿੱਠਾ ਹੈ। ਘੁੱਟ ਭਰਦਿਆਂ ਉਹਨਾਂ ਆਖਿਆ। ਮੈਂ ਵੀ ਜੂਸ ਪੀਣਾ ਸ਼ੁਰੂ ਕਰ ਦਿੱਤਾ। ਨਾਲ ਉਹ ਕੁਝ ਲੂਣ ਵਾਲੇ ਡਰਾਈ ਫਰੂਟ ਦਾ ਡੱਬਾ ਵੀ ਲੈ ਕੇ ਆਏ ਸਨ ਤੇ ਅਸੀਂ ਦੋਵੇਂ ਉਹ ਖਾਣ ਲੱਗ ਗਈਆਂ। ਸੱਚੀਂ ਕੈਲਾਸ਼ ਜੀ, ਬਹੁਤ ਮਿੱਠਾ ਹੈ ਜੂਸ, ਮਾੜਾ ਖੱਟਾ ਨਹੀਂ। ਹਾਂ ਵੀਰਾ, ਇੱਥੇ ਧੁੱਪ ਹੁੰਦੀ ਹੈ ਤੇ ਧੁੱਪ ਫਲਾਂ 'ਚ ਨੈਚੁਰਲ ਮਿਠਾਸ ਭਰ ਦਿੰਦੀ ਹੈ ਤੇ ਕਿਸਮ ਵੀ ਬਹੁਤ ਵਧੀਆ ਇਸ ਬੂਟੇ ਦੀ, ਇਸੇ ਲਈ ਫਲ ਵੀ ਮਿੱਠੇ ਹੀ ਦਿੰਦਾ। ਉਹ ਸਾਹਮਣੇ ਗੋਰਾ ਦਿਸਦਾ ਗਾਰਡਨ 'ਚ। ਕੈਲਾਸ਼ ਨੇ ਦੋ ਕੁ ਘਰ ਛੱਡ ਕੇ ਪਰਾਂ ਬਾਹਰ ਪੂਲ ਤੇ ਕੁਰਸੀ ਤੇ ਲੰਮੇ ਪਏ ਗੋਰੇ ਵੱਲ ਹੱਥ ਕਰਕੇ ਕਿਹਾ, ਹਾਂਜੀ ਹਾਂਜੀ, ਉਹ ਜੋ ਕਿਤਾਬ ਪੜ੍ਹ ਰਿਹਾ ਇਕੱਲਾ ਪਿਆ। ਹਾਂ ਹਾਂ, ਉਹੀ, ਉਹ ਬਰਾਇਨ ਹੈ। ਇਹ ਵੀ ਆਪਣੇ ਇੰਗਲੈਂਡ ਦਾ ਹੀ ਗੋਰਾ ਹੈ। ਇਹਨੂੰ ਬਹੁਤ ਸਾਲ ਹੋ ਗਏ ਇੱਥੇ। ਘਰਵਾਲੀ ਮੁੱਕਣ ਤੋਂ ਬਾਅਦ ਅਰਲੀ ਰਿਟਾਇਰਮੈਂਟ ਲੈ ਕੇ ਪੱਕਾ ਇੱਥੇ ਹੀ ਸੈੱਟ ਹੈ। ਮੈਨੂੰ ਨਹੀਂ ਲੱਗਦਾ ਇਹ ਕਦੀ ਗਿਆ ਵੀ ਹੈ ਮੁੜ ਇੰਗਲੈਂਡ। ਲੱਗਦਾ ਮੇਰੇ ਵਾਂਗ ਇਹ ਵੀ ਇੰਗਲੈਂਡ ਨੂੰ ਆਖਰੀ ਸਲਾਮ ਕਰੀ ਬੈਠਾ ਹੈ। ਇੰਨਾ ਆਖ ਉਹ ਹੱਸ ਪਈ। ਉਹ ਅੱਛਾ, ਪਰਮਾਨੈਂਟ ਇੱਥੇ ਹੀ ਰਹਿੰਦਾ ਹੈ? ਮੈਂ ਹੈਰਾਨ ਹੋ ਕੇ ਪੁੱਛਿਆ। ਹਾਂ, ਇੱਥੇ ਹੀ ਰਹਿੰਦਾ ਹੈ, ਬਸ ਸਵਿਮਿੰਗ, ਜਿਮ, ਰੀਡਿੰਗ ਤੇ ਗਾਰਡਨਿੰਗ, ਇਹੀ ਇਸ ਦੇ ਸ਼ੌਕ ਹਨ। ਹਾਏ ਹਾਏ, ਕਿੱਥੋਂ ਗੱਲ ਕਿੱਥੇ ਬ੍ਰਾਇਨ ਤੇ ਜਾ ਪਹੁੰਚੀ, ਮੈਂ ਵੀ ਸੱਚੀਂ ਝੱਲੀ ਹਾਂ। ਮੁੱਕਦੀ ਗੱਲ ਇਹ ਹੈ ਕਿ ਵੀਰਾ, ਕਿ ਮੈਂ ਇਹ ਦੱਸਣਾ ਸੀ ਕਿ ਆਹ ਜੋ ਆਪਣੇ ਘਰ ਫਲਾਂ ਦੇ ਫੁੱਲਾਂ ਦੇ ਬੂਟੇ ਲੱਗੇ ਆ ਨਾ, ਇਹ ਸਾਰੇ ਆਪ ਆਪਣਾ ਪੈਡੂ ਗੋਰਾ ਬ੍ਰਾਇਨ ਹੀ ਲੈ ਕੇ ਆਉਂਦਾ ਹੈ ਮੇਰੇ ਲਈ ਚੰਗੀਆਂ ਨਸਲਾਂ ਤੇ ਲੱਭ ਲੱਭ ਕੇ। ਇਹਦੇ ਆਪਣੇ ਗਾਰਡਨ ਵਿੱਚ ਵੀ ਬਹੁਤ ਬੂਟੇ ਹਨ। ਉਹ ਅੱਛਾ ਅੱਛਾ, ਫਿਰ ਇਹ ਵਿਚਾਰਾ ਆਪ ਵੀ ਮਿਹਨਤ ਕਰਦਾ ਹੈ, ਪਰ ਤੁਸੀਂ ਪਾਲਦੇ ਵੀ ਇਹਨਾਂ ਨੂੰ ਧੀਆਂ ਪੁੱਤਰਾਂ ਵਾਂਗ ਹੀ ਹੋ, ਮੈਂ ਦੇਖ ਲਿਆ। ਬਸ ਵਿਹਲੀ ਹਾਂ ਹੁਣ, ਹੋਰ ਕੋਈ ਕੰਮ ਵੀ ਨਹੀਂ, ਸੋਹਣਾ ਟਾਈਮ ਪਾਸ ਹੋ ਜਾਂਦਾ ਇਹਨਾਂ ਨਾਲ। ਤੈਨੂੰ ਪਤਾ ਮੈਂ ਇਹਨਾਂ ਨਾਲ ਬਹੁਤ ਵਾਰ ਗੱਲਾਂ ਵੀ ਕਰਦੀ ਹਾਂ ਤੇ ਮੈਨੂੰ ਜਾਪਦਾ ਇਹ ਮੇਰੀਆਂ ਗੱਲਾਂ ਸੁਣ ਕੇ ਹੁੰਗਾਰਾ ਵੀ ਦਿੰਦੇ ਆ। ਮੇਰੀਆਂ ਗੱਲਾਂ ਸੁਣ ਕੇ ਤੂੰ ਸੋਚਦੀ ਹੋਣੀ ਕੈਲਾਸ਼ ਤਾਂ ਹਿੱਲ ਗਈ ਇੱਥੇ ਸਪੇਨ ਆ ਕੇ। ਇੰਨਾ ਆਖ ਕੇ ਉਹ ਹੱਸ ਪਈ। ਹਾਂ ਹਾਂ ਹਾਂ, ਨਹੀਂ ਨਹੀਂ, ਬਿਲਕੁਲ ਨਹੀਂ।
ਮੈਂ ਇੰਜ ਕਿਉਂ ਸੋਚਣਾ? ਮੈਨੂੰ ਪਤਾ ਹੈ ਸ਼ਾਇਰ ਲੋਕ, ਲੇਖਕ ਲੋਕ ਹੁੰਦੇ ਹੀ ਇਸ ਤਰ੍ਹਾਂ ਦੇ ਨੇ। ਤੇਰਾ ਮਤਲਬ ਹਿੱਲੇ ਹੋਏ? ਇਸ ਗੱਲ ਤੇ ਅਸੀਂ ਦੋਵੇਂ ਹੱਸ ਪਈਆਂ। ਆਲੇ ਦੁਆਲੇ ਨਜ਼ਰਾਂ ਘੁਮਾ ਕੇ ਮੈਂ ਦੇਖਿਆ ਤਕਰੀਬਨ 24-25 ਕੁ ਘਰ ਸਨ ਇਸ ਕਲੋਨੀ ਦੀ ਸਟਰੀਟ ਵਿੱਚ। ਕੈਲਾਸ਼ ਜੀ, ਕੋਈ ਆਪਣਾ ਇੰਡੀਅਨ ਵੀ ਰਹਿੰਦਾ ਇੱਥੇ ਹੋਰ? ਨਹੀਂ ਵੀਰਾ, ਭਾਰਤੀ ਤਾਂ ਬਸ ਮੈਂ ਹੀ ਇਕੱਲੀ ਹਾਂ, ਬਾਕੀ ਜ਼ਿਆਦਾ ਆਪਣੇ ਇੰਗਲੈਂਡ ਦੇ ਗੋਰੇ ਗੋਰੀਆਂ ਨੇ ਹੀ ਘਰ ਲਏ ਹੋਏ ਹਨ। ਆਹ ਖੱਬੇ ਹੱਥ ਵਾਲੇ ਘਰ 'ਚ ਲੰਡਨ ਦੇ ਗੋਰਾ ਗੋਰੀ ਰਹਿੰਦੇ ਆ। ਬਹੁਤ ਚੰਗਾ ਕਪਲ ਹੈ, ਰਿਟਾਇਰਮੈਂਟ ਤੋਂ ਬਾਅਦ ਇਹ ਵੀ ਮੇਰੇ ਵਾਂਗ ਪੱਕੇ ਇੱਥੇ ਆ ਕੇ ਵਸ ਗਏ ਆ। ਬਸ ਇੰਗਲੈਂਡ ਹਰੇਕ ਸਾਲ ਨਿਆਣਿਆਂ ਨਾਲ ਕ੍ਰਿਸਮਸ ਮਨਾਉਣ ਹੀ ਜਾਂਦੇ ਨੇ ਤੇ ਬਾਕੀ 11 ਮਹੀਨੇ ਇੱਥੇ ਵਿਟਾਮਿਨ ਡੀ ਲੈਂਦੇ ਨੇ। ਤੇ ਆਹ ਸੱਜੇ ਪਾਸੇ ਇਕੱਲੀ ਗੋਰੀ ਰਹਿੰਦੀ ਹੈ, ਇਹ ਮੇਰੇ ਪੁਰਾਣੇ ਸ਼ਹਿਰ ਦੀ ਹੈ, ਭਾਵ ਬਰਮਿੰਘਮ ਦੀ। ਇਹ ਵੀ ਪੱਕੀ ਹੀ ਇੱਥੇ ਆ, ਪਿਛਲੇ 3 ਕੁ ਸਾਲਾਂ ਤੋਂ ਕਦੇ ਕਿਤੇ ਹੀ ਜਾਂਦੀ ਇੰਗਲੈਂਡ। ਬਾਕੀ ਆ ਇੱਕ ਆਪਣਾ ਬ੍ਰਾਇਨ, ਇਸ ਤੋਂ ਇਲਾਵਾ ਆਪਣੇ ਬੰਦੇ ਕਾਫੀ ਹਨ ਇੱਥੇ ਆਲੇ ਦੁਆਲੇ ਜਿਨ੍ਹਾਂ ਦੇ ਬਿਜ਼ਨਸ ਆ ਇੱਥੇ ਇਸ ਆਈਲੈਂਡ ਤੇ। ਪਰ ਮੇਰੀ ਆਪਣੇ ਕਿਸੇ ਬੰਦੇ ਦੇ ਆਉਣੀ ਜਾਣੀ ਨਹੀਂ, ਰਾਹ ਗਲੀ ਹਾਏ ਹੈਲੋ ਹੀ ਆ। ਜੇ ਸੱਚ ਆਖਾਂ ਤਾਂ ਆਪਣਿਆਂ ਨਾਲ ਮੇਰੀ ਬਣਦੀ ਹੀ ਨਹੀਂ ਕਰਕੇ ਮੈਨੂੰ ਯਕੀਨ ਹੀ ਨਹੀਂ ਰਿਹਾ ਆਪਣੇ ਬੰਦਿਆਂ ਤੇ ਹੁਣ। ਗੋਰਿਆਂ ਦਾ ਵੀਰਾ ਇਹ ਤਾਂ ਹੈ ਕਿ ਫੇਕ ਨਹੀਂ ਹਨ, ਇਹ ਜੋ ਮੂੰਹ ਤੇ ਹਨ ਨਾ ਉਹੀ ਦਿਲ 'ਚ ਵੀ। ਆਪਣਿਆਂ ਤੇ ਤਾਂ ਤੁਸੀਂ ਵਿਸ਼ਵਾਸ ਹੀ ਨਹੀਂ ਕਰ ਸਕਦੇ। ਸਭ ਤੋਂ ਵੱਧ ਫੇਕ ਲੋਕ ਆਪਣੇ ਹਨ ਇੰਡੀਅਨ, ਖਾਸ ਕਰਕੇ ਪੰਜਾਬੀ। ਮੈਂ ਸਾਰਿਆਂ ਨੂੰ ਗਲਤ ਨਹੀਂ ਆਖਦੀ, ਪਰ ਇਹ ਸੱਚ ਹੈ ਕਿ ਮੇਰਾ ਜਿੰਨਿਆਂ ਕੁ ਨਾਲ ਵਾਹ ਪਿਆ ਉਹਨਾਂ ਵਿੱਚੋਂ 80% ਬਾਅਦ ਵਿੱਚ ਫੇਕ ਹੀ ਨਿਕਲੇ, ਜਾਂ ਇੰਜ ਕਹਿ ਲਵਾਂ ਮੇਰੀ ਕਸੌਟੀ ਤੇ ਖਰੇ ਨਹੀਂ ਉਤਰੇ। ਮੈਂ 100% ਸਹੀ ਔਰਤ ਨਹੀਂ ਆ ਵੀਰਾ, ਮੈਂ ਵੀ ਬਹੁਤ ਗਲਤੀਆਂ ਕੀਤੀਆਂ ਹੋਈਆਂ ਜ਼ਿੰਦਗੀ 'ਚ। ਹਾਂ, ਪਰ ਇੱਕ ਗੱਲ ਮੈਂ ਪ੍ਰਾਊਡ ਨਾਲ ਆਖ ਸਕਦੀ ਹਾਂ ਕਿ ਮੈਂ ਫੇਕ ਨਹੀਂ ਰਹੀ ਕਦੀ, ਤੇ ਸ਼ਾਇਦ ਤਾਂ ਹੀ ਅੱਜ ਇਕੱਲੀ ਹਾਂ। ਜੇ ਫੇਕ ਹੁੰਦੀ ਨਾ ਤਾਂ ਅੱਜ ਬਹੁਤ ਸਾਰੇ ਹੋਰ ਰਿਸ਼ਤੇਦਾਰ ਵੀ ਨਾਲ ਹੁੰਦੇ। ਸ਼ਾਇਦ ਫੇਕ ਲੋਕਾਂ ਨੂੰ ਫੇਕ ਹੀ ਪਸੰਦ ਆਉਂਦੇ ਨੇ ਤੇ ਮੇਰੇ ਵਰਗੇ ਮੂੰਹ ਤੇ ਸੱਚ ਬੋਲਣ ਵਾਲੇ ਚੰਗੇ ਨਹੀਂ ਲੱਗਦੇ। ਹਾਂ, ਇਹ ਗੱਲ ਤੁਹਾਡੀ ਸਹੀ ਹੈ, ਮੈਂ ਸਹਿਮਤ ਹਾਂ ਇਸ ਨਾਲ। ਲੋਕ ਨਕਾਬ ਚੜ੍ਹਾ ਕੇ ਜ਼ਿੰਦਗੀ ਕੱਟਦੇ ਹਨ, ਆਪਣੀ ਸਹੂਲੀਅਤ ਅਨੁਸਾਰ ਹੀ ਨਕਾਬ ਬਦਲਦੇ ਰਹਿੰਦੇ ਹਨ। ਕੈਲਾਸ਼ ਜੀ, ਆ ਫਿਰ ਤੁਹਾਡੀ ਮੁਲਾਕਾਤ ਕਦੋਂ ਹੋਈ ਪਰਮ ਜੀ ਨਾਲ? ਮੈਂ ਸਾਡੀ ਚੱਲ ਰਹੀ ਗੱਲਬਾਤ ਦੀ ਲੜੀ ਜੋੜਨ ਦੀ ਕੋਸ਼ਿਸ਼ ਕੀਤੀ। ਕੈਲਾਸ਼ ਨੇ ਜੂਸ ਦਾ ਖਾਲੀ ਗਲਾਸ ਟੇਬਲ ਤੇ ਰੱਖਿਆ ਤੇ ਆਰਾਮ ਨਾਲ ਕੁਰਸੀ ਤੇ ਸੈੱਟ ਹੋ ਕੇ ਬੈਠ ਗਈ। ਆਪਣੀ ਕੁਰਸੀ ਦਾ ਰੁੱਖ ਉਸਨੇ ਪੂਰਾ ਸਮੁੰਦਰ ਵੱਲ ਘੁਮਾ ਲਿਆ, ਜਿਵੇਂ ਅੱਖਾਂ ਨਾਲ ਉਹ ਉਸ ਦੀ ਗਹਿਰਾਈ ਨਾਪਣਾ ਚਾਹੁੰਦੀ ਸੀ। ਜਿੰਨਾ ਚਿਰ ਉਸਦੇ ਮਾਂ ਪਿਓ ਇੰਡੀਆ ਰਹੇ, ਅਸੀਂ ਫੋਨ ਤੇ ਗੱਲਬਾਤ ਕਰਦੇ ਰਹੇ। ਰੋਜ਼ ਉਹੀ ਰੂਟੀਨ, ਰਾਤ ਨੂੰ ਹੁਣ 12 ਕੁ ਵਜੇ ਫੋਨ ਕੱਟ ਦਿੰਦੇ। ਉਸ ਦੀ ਮਾਂ ਦਾ ਵੀ ਇੰਡੀਆ ਤੋਂ ਮੈਨੂੰ ਲਗਾਤਾਰ ਫੋਨ ਆਉਂਦਾ ਰਹਿੰਦਾ, ਪਰ ਹਰ ਵਾਰ ਮੈਨੂੰ ਇੱਕ ਗੱਲ ਖਟਕਦੀ ਵੀਰਾ, ਉਹ ਕੀ ਕਲਾਸ ਸੀ? ਉਹ ਜਦ ਵੀ ਮੈਨੂੰ ਫੋਨ ਕਰਦੀ, ਉਸਦਾ ਮੇਨ ਟੌਪਿਕ ਪਰਮ ਦੀਆਂ ਦੋਵੇਂ ਧੀਆਂ ਹੀ ਹੁੰਦੀਆਂ। ਇਹ ਚੰਗੀਆਂ ਨਹੀਂ ਉਸ ਨੂੰ ਖਾਂਦੀਆਂ, ਮਾਂ ਜੋ ਕਹਿੰਦੀ ਉਹੀ ਕਰਦੀਆਂ, ਹੋਰ ਵੀ ਬਹੁਤ ਕੁਝ। ਮੈਂ ਬਸ ਉਸ ਦੀਆਂ ਗੱਲਾਂ ਚੁੱਪਚਾਪ ਸੁਣਦੀ ਰਹਿੰਦੀ। ਕਦੀ ਕਦੀ ਮੈਂ ਸੋਚਦੀ, ਮੈਂ ਕਿੱਥੇ ਫਸ ਗਈ। ਆਹ ਸਾਰੀਆਂ ਗੱਲਾਂ ਮੇਰੇ ਵੱਸ ਦੀਆਂ ਨਹੀਂ ਸਨ। ਮੈਂ ਤਾਂ ਪਿਛਲੇ 12 ਵਰ੍ਹਿਆਂ ਤੋਂ ਹੋਰ ਹੀ ਜ਼ਿੰਦਗੀ ਜੀ ਰਹੀ ਸੀ, ਜਿਸ ਵਿੱਚ ਮੇਰੀਆਂ ਕਿਤਾਬਾਂ, ਮੇਰਾ ਕੰਮ, ਮੇਰਾ ਬੇਟਾ ਤੇ ਸਾਡੇ ਦੋਹਾਂ ਦੇ ਯੂਰਪ ਜਾਂ ਹੋਰ ਆਊਟ ਆਫ ਕੰਟਰੀ ਦੇ ਹੌਲੀਡੇ। ਆਹ ਗੱਲਾਂ ਮੇਰੇ ਜੀਵਨ ਦਾ ਹਿੱਸਾ ਨਹੀਂ ਸਨ, ਨਾ ਹੀ ਮੈਂ ਯੂਜ਼ ਟੂ ਸੀ ਇਸ ਸਭ ਲਈ, ਪਰ ਹੁਣ ਕੁਝ ਨਹੀਂ ਕਰ ਸਕਦੀ ਸੀ। ਤੁਸੀਂ ਪਰਮ ਜੀ ਨੂੰ ਇਸ ਬਾਰੇ ਕਦੇ ਨਹੀਂ ਦੱਸਿਆ? ਨਹੀਂ ਕਰਕੇ ਹਰ ਵਾਰ ਉਹ ਮੈਨੂੰ ਆਖ ਦਿੰਦੀ, ਤੈਨੂੰ ਸਹੁੰ ਲੱਗੇ ਰਿੱਕੀ ਨਾਲ ਗੱਲ ਨਾ ਕਰੀਂ। ਉਹ ਪਰਮ ਨੂੰ ਰਿੱਕੀ ਕਹਿ ਕੇ ਬੁਲਾਉਂਦੀ ਸੀ। ਉਹ ਸਹੁੰਆਂ ਹੀ ਇੰਨੀਆਂ ਖਵਾ ਦਿੰਦੀ, ਮੈਂ ਕੁਝ ਬੋਲ ਹੀ ਨਾ ਸਕਦੀ ਪਰਮ ਕੋਲ, ਪਰ ਮੈਨੂੰ ਗੱਲ ਅਜੀਬ ਲੱਗਦੀ। ਖੈਰ, ਅਸੀਂ ਦੋਵੇਂ ਯਾਨੀ ਮੈਂ ਤੇ ਪਰਮ ਗੱਲ ਰੋਜ਼ ਕਰਦੇ, ਪਰ ਇਸ ਬਾਰੇ ਮੈਂ ਕੁਝ ਨਹੀਂ ਦੱਸਦੀ। ਮੇਰੀ ਮਾਂ ਦਾ ਵੀਜ਼ਾ ਵੀ ਮੁੱਕਣ ਵਾਲਾ ਸੀ। ਮਾਂ ਚਾਹੁੰਦੀ ਸੀ ਕਿ ਇੰਡੀਆ ਜਾਣ ਤੋਂ ਪਹਿਲਾਂ ਪਰਮ ਦੇ ਪਰਿਵਾਰ ਨੂੰ ਵੀ ਮਿਲ ਲਵੇ। ਮੈਂ ਉਸ ਨਾਲ ਗੱਲਬਾਤ ਕੀਤੀ ਤਾਂ ਝੱਟ ਮੰਨ ਗਿਆ। ਉਸ ਦੇ ਮਾਂ ਪਿਓ ਨੂੰ ਯੂਕੇ ਵਾਪਸ ਆਇਆਂ ਨੂੰ ਹਫ਼ਤਾ ਹੋ ਗਿਆ ਸੀ। ਇਸ ਟਾਈਮ ਵਿੱਚ ਉਸ ਦੀ ਮਾਂ ਨਾਲ ਮੇਰੀ ਬਹੁਤ ਵਾਰ ਗੱਲ ਹੋਈ, ਪਰ ਹਰ ਵਾਰ ਬਹੁਤ ਪਿਆਰ ਨਾਲ ਗੱਲ ਕਰਦੀ। ਖੈਰ, ਸਾਡਾ ਫਿਰ ਮਿਲਣ ਦਾ ਸਮਾਂ ਤੈਅ ਹੋ ਗਿਆ। ਇਸ ਵਾਰ ਅਸੀਂ ਉਹਨਾਂ ਦੇ ਘਰ ਨਿਊਕੀ ਜਾ ਰਹੇ ਸੀ। ਸਾਨੂੰ ਸੱਦਾ ਪੱਤਰ ਆਇਆ ਸੀ। ਉਹ ਦਿਨ ਵੀ ਆ ਗਿਆ। ਮੈਂ ਨਵਾਂ ਨਕੋਰ ਗੁਲਾਬੀ ਰੰਗ ਦਾ ਸੂਟ ਪਾਇਆ, ਫਿੱਕਾ ਫਿੱਕਾ ਮੇਕਅਪ ਕੀਤਾ ਤੇ ਮਾਂ ਤੇ ਤਾਜ ਨੂੰ ਲੈ ਕੇ ਉਹਨਾਂ ਦੇ ਘਰ ਜਾ ਪਹੁੰਚੀ, ਕਾਫੀ ਸਾਰੇ ਸਮਾਨ ਦੇ ਨਾਲ। ਮੇਰੀ ਮਾਂ ਨੇ ਮਠਿਆਈਆਂ, ਸੂਟ, ਪਿਆਰ ਦਾ ਸਭ ਇੰਤਜ਼ਾਮ ਕਰ ਲਿਆ ਸੀ। ਤਕਰੀਬਨ ਦੁਪਹਿਰ ਦੇ 1 ਵਜੇ ਅਸੀਂ ਤਿੰਨੇ ਉਹਨਾਂ ਦੇ ਘਰ ਅੱਗੇ ਜਾ ਪਹੁੰਚੇ। ਪਰਮ ਦਾ 5 ਬੈੱਡਰੂਮ ਦਾ ਘਰ, ਵੱਡੀ ਸਾਰੀ ਡਰਾਇੰਗ ਰੂਮ, ਬਿਲਕੁਲ ਸਮੁੰਦਰ ਦੇ ਨੇੜੇ। ਇਹ ਕਾਰਨਵੈਲ ਦਾ ਇਲਾਕਾ ਬਹੁਤ ਖੂਬਸੂਰਤ ਇਲਾਕਾ ਸੀ। ਘਰ ਪਹੁੰਚੇ ਤਾਂ ਉਸਦੇ ਮਾਂ ਪਿਓ ਤੋਂ ਬਿਨਾਂ ਛੋਟਾ ਭਰਾ ਭਰਜਾਈ ਵੀ ਘਰ ਹੀ ਸਨ। ਵੈਸੇ ਤਾਂ ਦੋਵੇਂ ਆਪਣੇ ਦੋ ਬੱਚਿਆਂ ਨਾਲ ਆਪਣੇ ਦੂਜੇ ਘਰ ਰਹਿੰਦੇ ਸਨ, ਪਰ ਸਾਡੇ ਆਉਣ ਕਰਕੇ ਅੱਜ ਇੱਥੇ ਆਏ ਸਨ। ਸਾਰਿਆਂ ਨੇ ਬੜਾ ਚਾਅ ਕੀਤਾ। ਮਾਤਾ ਵਾਰ-ਵਾਰ ਮੈਨੂੰ ਜੱਫੀਆਂ ਪਾਉਂਦੀ ਤੇ ਪਰਮ ਦੇ ਤਿੰਨੇ ਨਿਆਣੇ ਵੀ ਮਿਲੇ। ਅਸੀਂ ਤਕਰੀਬਨ 5 ਕੁ ਘੰਟੇ ਉਹਨਾਂ ਦੇ ਘਰ ਰਹੇ। ਪਰਮ ਨੇ ਮੈਨੂੰ ਸਾਰਾ ਘਰ ਦਿਖਾਇਆ ਤੇ ਆਪਣਾ ਕਮਰਾ ਵੀ। ਘਰ ਦੀ ਸਫਾਈ ਠੀਕ ਠੀਕ ਹੀ ਸੀ। ਉਸਦੇ ਕਮਰੇ ਦੀ ਹਾਲਤ ਵੀ ਬਾਹਲੀ ਚੰਗੀ ਨਹੀਂ ਸੀ। ਖੈਰ, ਔਰਤ ਹੀ ਘਰ ਸਾਂਭਦੀ ਹੈ, ਔਰਤ ਤੋਂ ਬਿਨਾਂ ਇਸੇ ਤਰ੍ਹਾਂ ਹਾਲ ਹੁੰਦਾ ਘਰ ਦਾ, ਮੈਂ ਸਮਝ ਸਕਦੀ ਸੀ। ਖੈਰ, ਸ਼ਾਮ ਨੂੰ ਅਸੀਂ ਅਲਵਿਦਾ ਆਖੀ ਤੇ ਉੱਥੋਂ ਤੁਰ ਪਏ। ਮਾਂ ਨੇ ਤੁਰਨ ਤੋਂ ਪਹਿਲਾਂ ਪਰਮ ਨੂੰ ਪਿਆਰ ਦਿੱਤਾ ਤੇ ਉਸਦੀ ਮਾਂ ਨੇ ਮੈਨੂੰ। ਸੂਟਾਂ ਦਾ ਬਟਵਾਰਾ ਹੋਇਆ ਤੇ ਨਾਰਮਲ ਰਸਮਾਂ ਵੀ। ਮਾਨੋ ਸਾਡੇ ਨਾਲ ਨਾਲ ਦੋਵੇਂ ਪਰਿਵਾਰ ਵੀ ਅਪਰੂਵਲ ਦੇ ਚੁੱਕੇ ਸਨ ਸਾਡੇ ਰਿਸ਼ਤੇ ਲਈ। ਮੇਰਾ ਬੇਟਾ ਤਾਂ ਪਹਿਲਾਂ ਹੀ ਬਹੁਤ ਖੁਸ਼ ਸੀ ਕਿਉਂਕਿ ਮੈਂ ਖੁਸ਼ ਸੀ। ਘਰ ਅਸੀਂ ਕਾਫੀ ਲੇਟ ਆਏ। ਉਸ ਰਾਤ ਸਫ਼ਰ ਲੰਬਾ ਸੀ, ਕੋਈ 4.5 ਘੰਟੇ ਲੱਗ ਗਏ ਨਾਨ ਸਟਾਪ ਡਰਾਈਵ 'ਚ ਵੀ। ਹਾਂ, ਸ਼ਾਇਦ ਵੀਰਾ ਉਸ ਕੁ ਸਮੇਂ 'ਚ ਹੀ ਆਪਣੀ ਦੋਹਾਂ ਦੀ ਆਖਰੀ ਗੱਲ ਹੋਈ ਸੀ। ਹਾਂਜੀ ਹਾਂ, ਮਾਰਚ ਵਿੱਚ 11 ਵਰ੍ਹੇ ਹੋ ਗਏ ਨੇ ਆਪਣੀ ਗੱਲ ਹੋਇਆਂ। ਆਹ, ਮੈਨੂੰ ਯਾਦ ਹੈ, ਮੈਂ ਤੈਨੂੰ ਦੱਸਿਆ ਸੀ ਪਰਮ ਬਾਰੇ। ਹਾਂਜੀ, ਉਦੋਂ ਮੇਰੀ ਇੰਡੀਆ ਦੀ ਤਿਆਰੀ ਸੀ, ਸੋ 1.5-2 ਮਹੀਨੇ ਲਈ ਇੰਡੀਆ ਚਲੀ ਗਈ ਸੀ ਬਾਅਦ ਵਿੱਚ। ਆਹ, ਬਸ ਤੂੰ ਦੱਸਿਆ ਸੀ ਮੈਨੂੰ ਕਿ ਇੰਡੀਆ ਜਾ ਰਹੀ ਹੈ, ਪਰ ਇਹ ਨਹੀਂ ਪਤਾ ਸੀ ਕਿ ਕਿੰਨੀ ਦੇਰ ਲਈ। ਉਸ ਸਮੇਂ 'ਚ ਮੇਰਾ ਫੋਨ ਲੋਸਟ ਹੋ ਗਿਆ। ਫੋਨ 'ਤੇ ਕੋਈ ਬੈਕਅਪ ਨਹੀਂ ਕੀਤਾ ਸੀ। ਫੋਨ ਦੇ ਨਾਲ ਨਾਲ ਸਾਰੇ ਨੰਬਰ ਵੀ ਚਲੇ ਗਏ। ਤੇ ਤਦ ਨਵਾਂ ਫੋਨ ਲਿਆ ਤਾਂ ਕੰਟਰੈਕਟ ਵੀ ਨਵਾਂ ਸੀ। ਫਿਰ ਨਵੇਂ ਕੰਟਰੈਕਟ 'ਤੇ ਨਵਾਂ ਨੰਬਰ। ਆਪਾਂ ਦੋਵੇਂ ਬਸ ਵੱਖ ਹੀ ਹੋ ਗਏ। ਹਾਂਜੀ, ਮੈਂ ਤਾਂ ਟਰਾਈ ਵੀ ਬਹੁਤ ਕੀਤੀ ਤੁਹਾਨੂੰ ਭਾਲਣ ਦੀ, ਪਰ ਤੁਸੀਂ ਸ਼ਾਇਦ ਨਵੀਂ ਜ਼ਿੰਦਗੀ 'ਚ ਮਸ਼ਰੂਫ ਹੋ ਗਏ ਸੀ। ਬਸ ਇਹੀ ਕਹਿ ਲਾ ਕਿ ਭੁੱਖੇ ਜੱਟ ਕਟੋਰਾ ਲੱਭਿਆ, ਪਾਣੀ ਪੀ ਪੀ ਆਪ ਭਰਿਆ। ਨਵੇਂ ਰਿਸ਼ਤੇ ਦਾ ਚਾਅ ਹੀ ਇੰਨਾ ਸੀ ਕਿ ਮੈਂ ਸੋਚਦੀ ਸੀ ਬਸ ਦੁਨੀਆ ਦੀ ਸਭ ਤੋਂ ਖੁਸ਼ਨਸੀਬ ਔਰਤ ਮੈਂ ਹੀ ਹਾਂ, ਹੋਰ ਕੋਈ ਵੀ ਨਹੀਂ। ਚਾਅ ਹੁੰਦਾ ਵੀ ਕਿਉਂ ਨਾ ਵੀਰਾ, ਇੰਨਾ ਪਿਆਰ ਕਰਨ ਵਾਲਾ ਘਰ ਵਾਲਾ ਮਿਲ ਰਿਹਾ ਸੀ। ਦੋਵੇਂ ਪਰਿਵਾਰ ਖੁਸ਼ ਸਨ, ਹੋਰ ਕੀ ਚਾਹੀਦਾ ਸੀ। ਫਿਰ ਅਗਾਂਹ ਕੀ ਹੋਇਆ? ਮੈਂ ਫਿਰ ਸਵਾਲ ਕਰ ਦਿੱਤਾ। ਅਗਾਂਹ ਕੀ ਹੋਣਾ ਸੀ, ਮਾਂ ਇੰਡੀਆ ਵਾਪਸ ਚਲੀ ਗਈ, ਪਰ ਸਾਰੀ ਗੱਲਬਾਤ ਕਰੀਬੀ ਰਿਸ਼ਤੇਦਾਰਾਂ ਨਾਲ ਕਰ ਗਈ। ਉਹਨਾਂ ਨੂੰ ਮੇਰੇ ਵਿਆਹ ਦੇ ਕਾਰ ਵਿਹਾਰ ਦੀ ਜ਼ਿੰਮੇਵਾਰੀ ਸੌਂਪ ਗਈ। ਮਾਂ ਕਾਹਲੀ ਵਿੱਚ ਸੀ ਕਿ ਕਿਤੇ ਮੁੰਡਾ ਹੱਥੋਂ ਨਾ ਨਿਕਲ ਜਾਵੇ। ਬਸ ਸਭ ਕੁਝ ਕਾਹਲਾ ਕਾਹਲਾ ਹੀ ਹੋ ਰਿਹਾ ਸੀ ਵੀਰਾ। ਉਸ ਦਾ ਅਚਾਨਕ ਮਿਲਣਾ, ਇੰਨਾ ਗਰੀਬ ਪਰਿਵਾਰ ਦਾ ਆਉਣਾ, ਬਸ ਮੰਨੋ ਫੈਰੀ ਟੇਲ ਵਾਂਗ ਹੀ ਸੀ। ਮੇਰੇ ਰਿਸ਼ਤੇਦਾਰਾਂ ਨੇ ਅਗਾਂਹ ਗੱਲਬਾਤ ਤੋਰ ਸਾਡੇ ਦੋਹਾਂ ਦੀ ਰਿੰਗ ਸੈਰੇਮਨੀ ਦੀ ਤਰੀਕ ਤੈਅ ਕਰ ਲਈ। 4 ਕੁ ਹਫ਼ਤਿਆਂ ਬਾਅਦ ਸਾਡੀ ਰਿੰਗ ਸੈਰੇਮਨੀ ਦੀ ਤਰੀਕ ਸੀ। ਮੇਰੇ ਸਾਰੇ ਕਰੀਬੀ ਰਿਸ਼ਤੇਦਾਰਾਂ ਨੂੰ ਮਾਂ ਜਾਣ ਲੱਗੀ ਆਪ ਸੱਦਾ ਦੇ ਕੇ ਗਈ ਸੀ ਤੇ ਮੈਨੂੰ ਕੁਝ ਗੱਲਾਂ ਸਮਝਾ ਕੇ ਵੀ ਗਈ। ਫਿਰ ਤੁਹਾਡੇ ਰਿੰਗ ਸੈਰੇਮਨੀ ਤੇ ਤੁਹਾਡੇ ਮੰਮੀ ਨਹੀਂ ਸਨ ਤੁਹਾਡੇ ਕੋਲ ਕੈਲਾਸ਼ ਜੀ? ਨਹੀਂ ਨਹੀਂ ਨਹੀਂ, ਮਾਂ ਮੇਰੇ ਕੋਲ ਨਹੀਂ ਸੀ। ਉਹ ਕੁਝ ਹਫ਼ਤੇ ਪਹਿਲਾਂ ਇੰਡੀਆ ਚਲੀ ਗਈ ਸੀ। ਮਾਂ ਦਾ ਵੀਜ਼ਾ ਮੁੱਕਣ ਵਾਲਾ ਸੀ, ਪਰ ਜਾਂਦੇ ਜਾਂਦੇ ਬਹੁਤ ਕੁਝ ਸਮਝਾ ਕੇ ਗਈ। ਅਸਲ 'ਚ ਜਿਸ ਦਿਨ ਅਸੀਂ ਪਰਮ ਦੇ ਘਰ ਗਏ ਸੀ ਪਹਿਲੀ ਵਾਰ, ਪਰਮ ਮੈਨੂੰ ਆਪਣਾ ਘਰ ਦਿਖਾ ਰਿਹਾ ਸੀ ਤਾਂ ਉਸ ਦੀ ਮਾਂ ਨੇ ਪਹਿਲੀ ਮੁਲਾਕਾਤ ਵਿੱਚ ਹੀ ਪਰਮ ਦੀਆਂ ਧੀਆਂ ਬਾਰੇ ਮੇਰੀ ਮਾਂ ਕੋਲ ਬਹੁਤ ਮੰਦੇ ਚੰਗੇ ਸ਼ਬਦ ਬੋਲ ਦਿੱਤੇ ਸਨ, ਜੋ ਮੇਰੀ ਮਾਂ ਨੂੰ ਖਟਕੇ ਸਨ ਕਿ ਪਹਿਲੀ ਮੁਲਾਕਾਤ ਵਿੱਚ ਹੀ ਮਾਤਾ ਕੁੜੀਆਂ ਬਾਰੇ ਕਿੰਨਾ ਮੰਦਾ ਚੰਗਾ ਬੋਲਦੀ ਸੀ। ਆਏ ਹਾਏ, ਕਿਹੋ ਜਿਹੀ ਜਨਾਨੀ ਸੀ ਕੈਲਾਸ਼ ਜੀ ਉਹ, ਮੈਂ ਤਾਂ ਹੈਰਾਨ। ਹਾਂ ਵੀਰਾ, ਮਾਂ ਵੀ ਇਸੇ ਤਰ੍ਹਾਂ ਹੈਰਾਨ ਹੋਈ ਸੀ ਕਿ ਪਹਿਲੀ ਵਾਰ 'ਚ ਹੀ ਇੰਨਾ ਕੁਝ ਦੱਸਦੀ ਸੀ। ਕਹਿੰਦੀ ਕੀ ਸੀ ਉਹ ਨਿਆਣਿਆਂ ਦੇ ਬਾਰੇ ਵਿੱਚ? ਨਿਆਣੇ ਤਾਂ ਉਸਦੇ ਆਪਣੇ ਪੋਤੇ ਪੋਤੀਆਂ ਸਨ। ਸਵਾਦ ਹੀ ਖੇ ਵੀਰਾ, ਮੈਂ ਤਾਂ ਖੁਦ ਹੈਰਾਨ ਸੀ। ਮਾਂ ਨਾਲ ਵੀ ਉਹੀ ਗੱਲਾਂ ਕੀਤੀਆਂ ਜੋ ਫੋਨ ਤੇ ਮੈਨੂੰ ਸੌਹਾਂ ਖਲਾ ਖਲਾ ਦੱਸਦੀ ਸੀ। ਮੁੰਡੇ ਬਾਰੇ ਕੁਝ ਨਹੀਂ ਕਹਿੰਦੀ ਸੀ, ਉਹ ਤਾਂ ਉਹਨਾਂ ਦਾ ਵਾਰਿਸ ਸੀ। ਇਹ ਆਖ ਕੇ ਕੈਲਾਸ਼ ਜ਼ੋਰ ਨਾਲ ਫਿਰ ਹੱਸ ਪਈ।
ਮੇਰੀ ਮਾਂ ਨੂੰ ਆਖਦੀ ਸੀ, ਕੁੜੀਆਂ ਚੰਗੀਆਂ ਨਹੀਂ ਹਨ, ਇਹਨਾਂ ਦੀ ਮਾਂ ਚੰਗੀ ਨਹੀਂ ਸੀ। ਮੇਰੇ ਮੁੰਡੇ ਦੇ ਨਾਲ ਹੁੰਦੀ ਹੁੰਦੀ ਬਾਹਰ ਖਸਮ ਰੱਖੀ ਫਿਰਦੀ ਸੀ। ਉਹੀ ਮੱਤ ਕੁੜੀਆਂ ਨੂੰ ਦਿੰਦੀ ਹੈ। ਕੁੜੀਆਂ ਸੱਪਣੀ ਦੀ ਔਲਾਦ ਆ ਭੈਣ ਜੀ, ਤੇ ਸੱਪਣੀਆਂ ਹੀ ਹੋਣੀਆਂ। ਮੇਰਾ ਮੁੰਡਾ ਭੋਲਾ, ਉਹਨੂੰ ਸਮਝ ਨਹੀਂ। ਉਹ ਮੇਰੇ ਮੁੰਡੇ ਨੂੰ ਇਹਨਾਂ ਜ਼ਰੀਏ ਹਾਲੇ ਵੀ ਖਾਈ ਜਾਂਦੀ ਹੈ। ਉਸ ਨੂੰ ਪਤਾ ਨਹੀਂ ਲੱਗਦਾ ਉਸ ਨੂੰ ਮਨੀ ਮੇਕਰ ਬਣਾਇਆ ਦੋਵਾਂ ਕੁੜੀਆਂ ਨੇ। ਘਰ ਨੂੰ ਹੋਟਲ ਵਾਂਗ ਸਮਝਦੀਆਂ ਹਨ, ਬਸ ਖਾਣ ਸੌਣ ਲਈ ਜਗ੍ਹਾ। ਡੱਕਾ ਨਹੀਂ ਤੋੜਦੀਆਂ ਕੰਮ ਦਾ। ਸਾਰਾ ਦਿਨ ਮੈਂ ਇਕੱਲੀ ਕੰਮ ਕਰਦੀ ਹਾਂ। ਪਤਾ ਨਹੀਂ ਕੀ ਕੀ ਕੁਝ ਮੇਰੀ ਮਾਂ ਨੂੰ ਆਖ ਗਈ। ਤੁਸੀਂ ਆਪਣੀ ਧੀ ਨੂੰ ਸਮਝਾਇਓ, ਮੇਰੇ ਮੁੰਡੇ ਦਾ ਖਿਆਲ ਰੱਖੇ। ਉਹਨੂੰ ਸਮਝਾ ਦੇਣਾ ਕਿ ਇਹਨਾਂ ਕਰਮਜਾਤਾਂ ਤੋਂ ਬਚ ਕੇ ਰਹੇ। ਮੇਰੀ ਮਾਂ ਉਸ ਦੀਆਂ ਗੱਲਾਂ ਸੁਣ ਸੁਣ ਹੈਰਾਨ ਹੋ ਰਹੀ ਸੀ। ਰਾਹ ਵਿੱਚ ਵਾਪਸੀ ਦੌਰਾਨ ਮਾਂ ਨੇ ਮੇਰੇ ਨਾਲ ਗੱਲ ਕੀਤੀ। ਮੈਂ ਵੀ ਕਾਫੀ ਹੈਰਾਨ ਹੋਈ ਕਿ ਪਹਿਲੀ ਮੁਲਾਕਾਤ ਵਿੱਚ ਹੀ ਇੰਨਾ ਕੁਝ ਜ਼ਹਿਰ ਉਗਲ ਗਈ, ਉਹ ਵੀ ਆਪਣੀ ਘਰ ਦੀਆਂ ਧੀਆਂ ਬਾਰੇ। ਤੁਹਾਨੂੰ ਬੁਲਾਇਆ ਸੀ ਕੁੜੀਆਂ ਨੇ ਜਦ ਤੁਸੀਂ ਪਹਿਲੀ ਵਾਰ ਗਏ ਸੀ? ਹਾਂ, ਸਰਸਰੀ ਜਿਹੀ ਹਾਏ ਹੈਲੋ ਹੋਈ ਸੀ, ਪਰ ਕੋਈ ਨੈਗੇਟਿਵ ਫੀਲਿੰਗ ਮੈਂ ਨੋਟ ਨਹੀਂ ਕੀਤੀ ਉਹਨਾਂ ਵਿੱਚ। ਓਕੇ, ਫਿਰ ਅਗਾਂਹ ਕੀ ਹੋਇਆ? ਹੋਣਾ ਕੀ ਸੀ, ਮਿੱਥੀ ਹੋਈ ਤਰੀਕ ਤੇ ਉਹ, ਉਸ ਦਾ ਪਰਿਵਾਰ, ਕੁਝ ਕਰੀਬੀ ਰਿਸ਼ਤੇਦਾਰ ਸਾਡੇ ਘਰ ਆਏ ਤੇ ਮੇਰੇ ਰਿਸ਼ਤੇਦਾਰ ਵੀ ਆਏ, ਜਿਨ੍ਹਾਂ ਨੂੰ ਮਾਂ ਸੱਦ ਕੇ ਗਈ ਸੀ। ਸਾਰਿਆਂ ਸਾਹਮਣੇ ਸਾਡੀ ਰਿੰਗ ਸੈਰੇਮਨੀ ਦੀ ਰਸਮ ਹੋਈ, ਖਾਣਾ ਪੀਣਾ ਹੋਇਆ, ਸੂਟਾਂ ਦਾ ਲੈਣ ਦੇਣ ਹੋਇਆ, ਪੂਰੇ ਸ਼ਗਨ ਵਿਹਾਰ ਹੋਏ ਤੇ ਸ਼ਾਮ ਨੂੰ ਉਹਨਾਂ ਦੀ ਵਾਪਸੀ ਹੋ ਗਈ। ਤੁਸੀਂ ਨਾਲ ਗਏ ਉਹਨਾਂ ਦੇ ਉਸ ਦਿਨ? ਨਹੀਂ। ਤੁਸੀਂ ਕਿਉਂ ਨਹੀਂ ਗਏ? ਮੈਨੂੰ ਕਿਸੇ ਨੇ ਕਿਹਾ ਹੀ ਨਹੀਂ ਨਾਲ ਚੱਲਣ ਨੂੰ, ਤੇ ਅਸੀਂ ਦੋਵਾਂ ਨੇ ਗੱਲ ਵੀ ਇਹੀ ਕੀਤੀ ਸੀ ਕਿ ਮੈਂ ਦੂਸਰੇ ਦਿਨ ਜਾਵਾਂਗੀ। ਤੇ ਫਿਰ ਦੂਜੇ ਦਿਨ ਤੁਸੀਂ ਇਕੱਲੇ ਗਏ? ਹਾਂ, 2 ਦਿਨਾਂ ਲਈ ਮੈਂ ਇਕੱਲੀ ਗਈ ਉਹਨਾਂ ਵੱਲ। ਉੱਥੇ ਸਭ ਠੀਕ ਸੀ? ਹਾਂ, ਦੂਸਰੇ ਦਿਨ ਉਹਨਾਂ ਨੇ ਗੁਰੂ ਘਰ ਪ੍ਰੋਗਰਾਮ ਰੱਖਿਆ ਸੀ। ਅਸੀਂ ਦੋਵੇਂ ਤਕਰੀਬਨ 45 ਸਾਲਾਂ ਦੇ ਸਾਂ ਵੀਰਾ, ਸੋ ਗੁਰੂ ਘਰ ਵਿੱਚ ਇਸ ਉਮਰ 'ਚ ਲਾਵਾਂ ਨਾ ਲੈਣ ਦਾ ਸਾਡਾ ਦੋਹਾਂ ਦਾ ਫੈਸਲਾ ਸੀ। ਮੈਂ ਵੀ ਸੋਚਦੀ ਸੀ ਕਿ ਇਸ ਉਮਰ ਵਿੱਚ ਤਾਂ ਮੈਂ ਆਪਣੇ ਮੁੰਡੇ ਦੀਆਂ ਲਾਵਾਂ ਦੇਣੀਆਂ ਹਨ ਜਾਂ ਆਪ ਲੈਣੀਆਂ ਹਨ। ਫਿਰ ਗੁਰੂ ਘਰ ਮੱਥਾ ਟੇਕਿਆ ਗਿਆ। ਕਾਫੀ ਜਾਣਕਾਰ ਰਿਸ਼ਤੇਦਾਰ, ਸੱਜਣ ਮਿੱਤਰ ਉਹਨਾਂ ਦੇ ਸ਼ਾਮਲ ਸਨ। ਉਸ ਦੀ ਤੇ ਮੇਰੀ ਗਠਬੰਧਨ ਦੀ ਅਰਦਾਸ ਕਰਾਈ ਗਈ। ਭਾਈ ਜੀ ਨੇ ਵਾਕ ਲਿਆ, ਅਰਦਾਸ ਹੋਈ, ਰੁਮਾਲਾ ਸਾਹਿਬ ਚੜਾਏ ਗਏ, ਪ੍ਰਸ਼ਾਦ ਵੰਡਿਆ ਗਿਆ ਤੇ ਵਧਾਈਆਂ ਵੀ ਕਿ ਭੁੱਲਰ ਪਰਿਵਾਰ ਦਾ ਮੁੰਡਾ ਦੁਬਾਰਾ ਵਹੁਟੀ ਵਾਲਾ ਹੋ ਗਿਆ। ਗੁਰੂ ਘਰ ਅਰਦਾਸ ਬੇਨਤੀ ਤੇ ਰਿੰਗ ਸੈਰੇਮਨੀ ਤੋਂ ਬਾਅਦ ਅਸੀਂ ਪਤੀ ਪਤਨੀ ਹੀ ਸਾਂ। ਵੀਕ ਬਾਅਦ ਪਰਮਦੇਵ ਬਾਪੂ ਨੇ ਪੱਬ ਵਿੱਚ ਆਪਣੇ ਦੋਸਤ ਮਿੱਤਰ ਇਕੱਠੇ ਕਰਕੇ ਉਹਨਾਂ ਨੂੰ ਵੀ ਪਾਰਟੀ ਦਿੱਤੀ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ।